ਸੋ ਲਾਈਵ ਹੋਏ ਆ ਫਿਰ ਦੁਬਾਰਾ ਇਸ ਖਬਰ ਦੀ Update ਦੇਣ ਲਈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਪਿੱਛੇ ਜਿਹੜੀਆਂ ਤੁਹਾਨੂੰ ਅ, ਦਿਖਾਈ ਸੀਗੀ। ਤੁਹਾਨੂੰ ਦੱਸ ਦਈਏ ਕਿ ਇੱਕ ਛੱਪੜ ਸੀਗਾ। ਜਿਹੜੇ ਨਵੇਂ ਦਰਸ਼ਕ ਜੁੜੇ ਆ, ਇੱਕ ਵਾਰੀ ਦੱਸ ਦਈਏ ਕਿ ਇਸ ਜਗ੍ਹਾ ਤੇ ਛੱਪੜ ਸੀਗਾ। ਛੱਪੜ ਦੇ ਉੱਤੇ ਮਿੱਟੀ ਪਾ ਕੇ ਜਿਹੜੇ ਇਹ ਘਰ ਬਣਾਏ ਜਾ ਰਹੇ ਆ, ਲੋਕਾਂ ਨੂੰ ਵੱਡੇ ਪੱਧਰ ਦੇ ਉੱਤੇ ਜਿਹੜਾ ਆ ਬੇਵਕੂਫ ਬਣਾਇਆ ਜਾ ਰਿਹਾ ਆ। ਤੁਹਾਨੂੰ ਦੱਸ ਦਈਏ ਕਿ ਹਰ ਇੱਕ ਵਿਅਕਤੀ ਜਿਹੜਾ ਆ ਉਹ ਕਿਤੇ ਨਾ ਕਿਤੇ ਥੋੜੇ ਥੋੜੇ ਜਿਹੜੇ ਪਾਈ ਪਾਈ ਕਰਕੇ ਲੋਕੀ ਜਿਹੜੇ ਪੈਸੇ ਜੋੜਦੇ ਆ ਕਿ ਅਸੀਂ ਆਪਣੇ ਅ, ਆਪਣਾ ਇੱਕ ਆਪਣਾ ਘਰ ਬਣਾ ਲਈਏ, ਸਾਡੇ ਸਿਰ ਦੇ ਉੱਤੇ ਛੱਤ ਹੋ ਜਾਵੇ, ਕਿਉਂਕਿ ਜਿਹੜੇ ਬੰਦੇ ਕਿਰਾਏ ਤੇ ਰਹਿੰਦੇ ਆ ਉਹਨਾਂ ਨੂੰ ਪਤਾ ਹੈ ਕਿ ਕੀ ਦੁੱਖ ਹੁੰਦਾ ਹੈ ਕਿਰਾਏ ਦੇ ਮਕਾਨਾਂ ਦਾ। ਪਰ ਹੈਰਾਨਗੀ ਵਾਲੀ ਗੱਲ ਹੈ, ਕੁਝ ਇਸ ਤਰ੍ਹਾਂ ਦੇ ਕੁਲਜਿੰਦਰ ਵਰਗੇ ਜਿਹੜੇ ਇੱਕ, ਅ, ਸੰਧੂ ਹੈ ਅ, ਜਿਹੜਾ ਇਹ ਸਾਰੀਆਂ ਬਿਲਡਿੰਗਾਂ ਬਣਾ ਰਿਹਾ ਹੈ ਤੇ ਜਿਹੜਾ ਇਸ ਜਗ੍ਹਾ ਦਾ ਜਿਹੜਾ ਮਾਲਕ ਹੈ, ਤੁਹਾਨੂੰ ਦੱਸ ਦਈਏ ਕਿ ਉਹ ਇੰਦਰਜੀਤ ਦੱਸਿਆ ਜਾ ਰਿਹਾ ਕਿ ਇੰਦਰਜੀਤ ਨਾਮ ਹੈ, ਤੇ ਜਿਹੜਾ ਇਹ ਕੋਠੀਆਂ ਬਣਾ ਰਿਹਾ ਉਹਦਾ ਨਾਮ ਹੈ ਕੁਲਵਿੰਦਰ ਸੰਧੂ। ਤੁਹਾਨੂੰ ਦੱਸ ਦਈਏ ਕਿ ਫੇਸਬੁੱਕ ਦੀ ਉਹਦੀ ਆਈਡੀ ਹੈ ਕੁਲਵਿੰਦਰ ਸੰਧੂ ਦੀ, ਜੋ ਕਿ ਮਕਸੂਦਾ ਦੇ ਨੇੜੇ ਸਵਰਨ ਪਾਰਕ ਦੇ ਕੋਲ ਜਿਹੜਾ ਰਹਿੰਦਾ ਹੈ। ਹੈਰਾਨਗੀ ਵਾਲੀ ਗੱਲ ਹੈ ਅ, ਕਿ ਸਰਕਾਰਾਂ ਇੱਕ ਬੰਨੇ ਜਿਹੜੀਆਂ ਇਹ ਗੱਲਾਂ ਕਰਦੀ ਹੋਈ ਨਜ਼ਰ ਆਉਂਦੀ ਹੈ ਕਿ ਰਮਨ ਅਰੋੜੇ ਨੂੰ ਜਿਹੜਾ ਹੈ ਅਸੀਂ ਅੰਦਰ ਕਰ ਦਿੱਤਾ ਹੈ, ਕਰਪਸ਼ਨ ਜਿਹੜਾ ਹੈ ਬੰਦ ਕਰ ਦਿੱਤਾ ਹੈ, ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਨੇ ਉਹ ਵੀ ਅਰੈਸਟ ਕਰ ਲਿੱਤੇ ਆ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਖਬਰ ਪ੍ਰਕਾਸ਼ਿਤ ਕਰਨ ਦੇ ਬਾਵਜੂਦ ਵੀ ਜਿਹੜੀਆਂ ਇਹ ਚੀਜ਼ਾਂ ਦੇ ਵਿੱਚ ਜਿਹੜਾ ਸੁਧਾਰ ਕਿਉਂ ਨਹੀਂ ਆ ਰਿਹਾ। ਹੁਣ ਜੇ ਤੁਹਾਨੂੰ ਪਿਛਲੀ ਅਸੀਂ ਤੁਸੀਂ ਸਾਡੀ ਖਬਰ ਦੇਖੋਗੇ, ਉਹਦੇ ਵਿੱਚ ਇਸ ਘਰ ਨੂੰ ਜਿਹੜਾ ਆ ਪਲਸਤਰ ਬਿਲਕੁਲ ਨਹੀਂ ਹੋਇਆ ਸੀਗਾ। ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਕਿਸ ਤਰ੍ਹਾਂ ਹੁਣ ਘਰ ਦੇ ਉੱਤੇ ਜਿਹੜਾ ਪਲਸਤਰ ਵੀ ਹੋਇਆ ਪਿਆ। ਆਖਿਰਕਾਰ ਹਾਈ ਵੋਲਟੇਜ ਜਿਹੜੀਆਂ ਇਹ ਸਾਰੀਆਂ ਤਾਰਾਂ ਜਾ ਰਹੀਆਂ ਨੇ, ਆਉਂਦੇ ਸਮੇਂ ਦੇ ਵਿੱਚ ਜੇ ਕੋਈ ਬੱਚਾ ਇਸ ਦੇ ਨਾਲ ਚਿੰਮੜ ਜਾਂਦਾ ਹੈ ਤੇ ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਕਿ ਕੁਲਵਿੰਦਰ ਸੰਧੂ ਉਹਨਾਂ ਦੇ ਜਾਨ ਦੇ ਅ, ਜਿਹੜਾ ਜਿਹੜੀ ਉਹਦੇ ਬੱਚੇ ਦੀ ਜੇ ਜਾਨ ਜਾਂਦੀ ਹੈ, ਕਿ ਉਸ ਦਾ ਜ਼ਿੰਮੇਵਾਰ ਕੁਲਵਿੰਦਰ ਸੰਧੂ ਹੋਏਗਾ ਜੋ ਸਵਰਨ ਪਾਰਕ ਦੇ ਵਿੱਚ ਰਹਿੰਦਾ ਹੈ, ਜਾਂ ਇੰਦਰਜੀਤ ਜਿਹੜਾ ਸ਼ਖਸ ਦੱਸਿਆ ਜਾ ਰਿਹਾ, ਜਾਂ ਇੰਦਰਜੀਤ ਇਸ ਦਾ ਜਿਹੜਾ ਆ ਅ, ਉਹਨੂੰ ਕਹਿੰਦੇ ਜ਼ਿੰਮੇਵਾਰ ਹੋਏਗਾ। ਉੱਥੇ ਤੁਹਾਨੂੰ ਦੱਸ ਦਈਏ ਕਿ ਨਾਲ ਜਿਹੜੇ ਬਿਲਕੁਲ ਟਰੈਕ ਪੈਂਦੇ ਆ, ਇਸ ਟਰੈਕ ਦੇ ਉੱਤੇ ਟ੍ਰੇਨਾਂ ਵੀ ਨਿਕਲਦੀਆਂ ਨੇ। ਹੈਰਾਨਗੀ ਵਾਲੀ ਗੱਲ ਹੈ ਕਿ ਜਿਸ ਜਗ੍ਹਾ ਦੇ ਉੱਤੇ ਇਹ ਘਰ ਬਣਾਏ ਆ, ਆਉਂਦੇ ਸਮੇਂ ਦੇ ਵਿੱਚ ਇਹ ਵੀ ਹੋ ਸਕਦਾ ਹੈ ਕਿ ਕਿਤੇ ਅ, ਕੋਈ ਟ੍ਰੇਨ ਜੇ ਕੋਈ ਤੇਜ਼ੀ ਰਫ਼ਤਾਰ ਨਾਲ ਨਿਕਲਦੀ ਹੈ ਜਾਂ ਕੁਝ ਥੋੜੀ ਜੀ ਜੇ ਕਹੀਏ ਅਰਥਕੁਇਕ ਆਉਂਦਾ ਹੈ, ਤੇ ਹੋ ਸਕਦਾ ਹੈ ਕਿ ਇਹ ਮਕਾਨ ਇੰਨੀ ਕੁ ਚੀਜ਼ ਦੇ ਨਾਲ ਹੀ ਹੋ ਸਕਦਾ ਇਹ ਮਕਾਨ ਜਿਹੜੇ ਡਿੱਗ ਜਾਣ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਇਹ ਸਾਰਾ ਜਿਹੜਾ ਆ ਛੱਪੜ ਸੀਗਾ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅ, ਸਾਡੇ ਸਾਡੇ ਹੀ ਕਈ ਕਰੀਬੀਆਂ ਦੇ ਜਿਹੜੇ ਆ ਸਾਨੂੰ ਫੋਨ ਕਰਵਾਏ ਜਾ ਰਹੇ ਆ, ਸਾਨੂੰ ਕਿਹਾ ਜਾ ਰਿਹਾ ਕਿ ਸਾਡੇ ਤੋਂ ਜਿਹੜੇ ਆ ਪੈਸੇ ਲੈ ਲਓ, ਪਰ ਸਾਡੀਆਂ ਜਿਹੜੀਆਂ ਖਬਰਾਂ ਇਹ ਬਿਲਕੁਲ ਵੀ ਨਾ ਚਲਾਓ। ਪਰ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਇਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ? ਇਹਦਾ ਮਤਲਬ ਇਹ ਹੈ ਕਿ ਪ੍ਰਸ਼ਾਸਨ ਜਿਹੜਾ ਆ ਪੈਸੇ ਲੈ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਮੌਕੇ ਦੇ ਉੱਤੇ ਡਿਪਟੀ ਮੇਅਰ ਨੂੰ ਵੀ ਫੋਨ ਕੀਤਾ ਗਿਆ ਸੀਗਾ, ਪਰ ਉਹਨਾਂ ਵੱਲੋਂ ਵੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਕਿਤੇ ਨਾ ਕਿਤੇ ਵੱਡੇ ਸਵਾਲ ਹੁਣ ਜਿਹੜੇ ਆ ਕਾਰਪੋਰੇਸ਼ਨ ਦੇ ਉੱਤੇ ਵੀ ਖੜੇ ਹੋ ਰਹੇ ਆ, ਤੇ ਜਿਹੜਾ ਵਿਜੀਲੈਂਸ ਡਿਪਾਰਟਮੈਂਟ ਹੈ, ਜਿਹਦੇ ਵਿਜੀਲੈਂਸ ਡਿਪਾਰਟਮੈਂਟ ਵੀ ਜੇ ਇੱਥੇ ਦੁਬਾਰਾ ਆ ਕੇ ਕਿਸ ਤਰ੍ਹਾਂ ਦੀ ਕੋਈ ਇਨਵੈਸਟੀਗੇਸ਼ਨ ਕਰਦਾ ਹੈ, ਤੇ ਇਹਦੇ ਵਿੱਚ ਕਾਫੀ ਏਟੀਪੀ ਜਿਹੜੇ ਆ, ਜਿਹੜੇ ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਨੇ, ਉਹ ਕਿਤੇ ਨਾ ਕਿਤੇ ਸਾਹਮਣੇ ਆਣਗੇ ਤੇ ਨਵੀਆਂ ਕੜੀਆਂ ਜਿਹੜੀਆਂ ਵਾ ਰਮਨ ਅਰੋੜੇ ਦੇ ਨਾਲ ਫਿਰ ਦੁਬਾਰਾ ਜਿਹੜੀਆਂ ਜੁੜਨੀਆਂ ਸ਼ੁਰੂ ਹੋਣਗੀਆਂ, ਕਿਉਂਕਿ ਇਸ ਵਿਵਾਦਾਂ ਦੇ ਵਿੱਚ ਵੀ ਰਮਨ ਅਰੋੜੇ ਜਿਹੜਾ ਜਿਹੜਾ ਐਮਐਲਏ ਰਮਨ ਅਰੋੜਾ ਇੱਕ ਵਾਰੀ ਰਹਿ ਚੁੱਕਾ ਹੈ। ਤਸਵੀਰਾਂ ਤੁਹਾਡੇ ਨਾਲ ਫਿਰ ਜਿਹੜੀਆਂ ਜਾਗਰੂਕ ਕਰ ਦਿੰਦੇ ਆ, ਦੇਖ ਸਕਦੇ ਹੋ ਕਿ ਘਰ ਜਿਹੜੇ ਆ ਕਿਸ ਤਰ੍ਹਾਂ ਇੱਥੇ ਬਣੇ ਹੋਏ ਨੇ।
ਆਖਿਰਕਾਰ ਕੀ ਕਾਰਨ ਹੈ ਕਿ ਇਹ ਸਾਰੀਆਂ ਚੀਜ਼ਾਂ ਜਲੰਧਰ ਸ਼ਹਿਰ ਦੇ ਵਿੱਚ ਹੁੰਦੀਆਂ, ਕਿ ਜਿਹੜਾ ਪ੍ਰਸ਼ਾਸਨ ਹੈ ਕਿਤੇ ਨਾ ਕਿਤੇ ਉਹ ਬੇਵਕੂਫ ਬਣਾ ਰਿਹਾ? ਤੁਹਾਨੂੰ ਦੱਸ ਦਈਏ ਕਿ ਪੁਸ਼ਟੀ ਨਹੀਂ ਕਰਦੇ, ਪਰ ਦੱਸਿਆ ਜਾ ਰਿਹਾ ਇਹ ਸ਼ਖਸ ਹੈ ਉਹ ਕੁਲਵਿੰਦਰ, ਜਿਹੜਾ ਲੋਕਾਂ ਦੇ ਜਿਹੜਾ ਇਹ ਮਕਾਨ ਜਿਹੜਾ ਬਣਾ ਰਿਹਾ, ਜਿਹੜਾ ਡੀਲਰ ਹੈ, ਕਿ ਕੱਲ ਨੂੰ ਜੇ ਮਕਾਨ ਇਥੋਂ ਡਿੱਗ ਜਾਂਦੇ ਨੇ ਤੇ ਕੀ ਇਹ ਜਿਹੜਾ ਸ਼ਖਸ ਹੈ ਉਹ ਜ਼ਿੰਮੇਵਾਰ ਹੋਏਗਾ? ਸੋ ਬੜੀਆਂ ਜਿਹੜੇ ਸਵਾਲ ਹੈ ਜਿਹੜੇ ਪ੍ਰਸ਼ਾਸਨ ਦੇ ਉੱਤੇ ਤੇ ਸਰਕਾਰ ਦੇ ਉੱਪਰ ਖੜੇ ਹੋ ਰਹੇ ਆ, ਜਿੱਥੇ ਸਰਕਾਰ ਦਾ ਕਹਿਣਾ ਇਹ ਸੀਗਾ ਕਿ ਕਰਪਸ਼ਨ ਜਿਹੜਾ ਹੈ ਬਿਲਕੁਲ ਖਤਮ ਕਰ ਦਿੱਤਾ ਜਾਏਗਾ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਸਰਕਾਰ ਆਪਣੇ ਹੀ ਨੁਮਾਇੰਦਾ ਦੇ ਉੱਤੇ ਜਿਹੜੀ ਹੈ ਕਾਰਵਾਈ ਕਰਦੀ ਹੋਈ ਨਜ਼ਰ ਆਉਂਦੀ ਹੈ, ਪਰ ਕਾਰਵਾਈ ਤਾਂ ਕੀਤੀ ਜਾਂਦੀ ਹੈ, ਪਰ ਉਸ ਤੋਂ ਬਾਅਦ ਜਿਹੜੇ ਕਾਲੇ ਕਾਰ ਜਿਹੜੇ ਕਾਲੇ ਕੰਮ ਨੇ ਉਹ ਕਿਉਂ ਨਹੀਂ ਬੰਦ ਕੀਤੇ ਜਾਂਦੇ? ਉਹਦਾ ਸਾਫ਼ ਇੱਕ ਜਿਹੜਾ ਜ਼ਰੀਆ ਤੁਹਾਨੂੰ ਦਿਖਾ ਰਹੇ ਹਾਂ ਫਿਰ ਦੁਬਾਰਾ ਕਿ ਇਸ ਘਰ ਦੇ ਉੱਤੇ ਜਦੋਂ ਤੁਸੀਂ ਸਾਡੀ ਪਹਿਲੀ ਖਬਰ ਦੇਖੋਗੇ, ਉਹਦੇ ਉੱਤੇ ਘਰ ਦੇ ਉੱਤੇ ਪਲਸਤਰ ਜਿਹੜਾ ਵਾ ਨਹੀਂ ਹੋਇਆ। ਉਸ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਪਲਸਤਰ ਹੈ ਹੋ ਚੁੱਕਾ ਹੈ। ਸੋ ਮੌਕੇ ਦੇ ਉੱਤੇ ਇੱਕ ਵਾਰੀ ਫੇਰ ਜਿਹੜਾ ਆ ਡਿਪਟੀ ਮੇਅਰ ਨੂੰ ਜਿਹੜਾ ਫੋਨ ਲਗਾ ਕੇ ਦੇਖਦੇ ਆ ਕਿ ਡਿਪਟੀ ਮੇਅਰ ਇਸ ਬਾਰੇ ਕੀ ਕਹਿੰਦੇ ਨੇ, ਕਿ ਫੋਨ ਚੱਕਦੇ ਆ ਜਾਂ ਨਹੀਂ ਚੱਕਦੇ।
ਹਾਂਜੀ ਗੁਰਦੀਪ ਭਾਜੀ।
ਸਤਿ ਸ਼੍ਰੀ ਅਕਾਲ ਮਲਕੀਤ ਭਾਜੀ। ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਰ, ਮੈਂ ਲਾਈਵ ਕਰ ਰਿਹਾ, ਲਾਈਵ ਦੇ ਦੌਰਾਨ ਹੀ ਤੁਹਾਨੂੰ ਕਾਲ ਕੀਤੀ ਗਈ ਹੈ।
ਓਕੇ ਜੀ।
ਅ, ਮਲਕੀਤ ਸਰ, ਇਦਾਂ ਹੈ ਕਿ ਨਿਊ ਨਾਗਰ ਦੇ ਵਿੱਚ ਨਾ ਕੰਸਟਰਕਸ਼ਨ ਚੱਲਦੀ ਪਈ ਹੈ। ਇੱਥੇ ਇੱਕ ਛੱਪੜ ਸੀਗਾ ਗੰਦੇ ਨਾਲੇ ਦਾ, ਜਿਹਦੇ ਵਿੱਚ ਸਰ ਲੋਕਾਂ ਨੇ ਹੁਣ ਘਰ ਬਣਾ ਦਿੱਤੇ ਗਏ ਆ।
ਓਕੇ ਜੀ।
ਸੂਤਰ ਦੱਸਦੇ ਆ ਕਿ ਇੰਦਰਜੀਤ ਦੀ ਕਲੋਨੀ ਹੈ ਤੇ ਕੁਲਵਿੰਦਰ ਸੰਧੂ ਹੈ ਜੋ ਸਵਰਨ ਪਾਰਕ ਦੇ ਲਾਗੇ ਰਹਿੰਦਾ, ਮਕਸੂਦਾ ਦੇ ਕੋਲ ਜਿਹੜਾ ਰਹਿੰਦਾ ਹੈ, ਜੋ ਇਹ ਕੋਠੀਆਂ ਬਣਾ ਰਿਹਾ ਹੈ। ਤੇ ਜੇ ਸਰ ਕੋਈ ਵਿਅਕਤੀ ਇਹ ਘਰ ਖਰੀਦੇਗਾ ਤੇ ਆਉਂਦੇ ਸਮੇਂ ਦੇ ਵਿੱਚ ਜਿਹੜੀਆਂ ਇਹ ਕੋਠੀਆਂ ਵਾ ਡਿੱਗ ਸਕਦੀਆਂ, ਤੇ ਸਭ ਤੋਂ ਵੱਡੀ ਗੱਲ ਹੈ ਕਿ ਨਕਸ਼ੇ ਨਹੀਂ ਪਾ ਸਕੇ। ਕੱਲ ਨੂੰ ਜਿਹੜੇ ਆਮ ਲੋਕੀ ਘਰ ਖਰੀਦਣਗੇ, ਪੈਸੇ ਜੋੜ ਕੇ ਜਿਹੜੇ ਲੋਕੀ ਖਰੀਦਦੇ ਆ, ਕਿਤੇ ਨਾ ਕਿਤੇ ਉਹਨਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕੀ ਕਹਿਣਾ ਸਰ ਤੁਹਾਡੇ ਬਾਰੇ? ਤੁਹਾਡੇ ਵੱਲੋਂ ਕਾਰਵਾਈ ਕਿਉਂ ਨਹੀਂ ਸਰ ਕਾਰਪੋਰੇਸ਼ਨ ਵੱਲੋਂ ਕੀਤੀ ਜਾਂਦੀ ਇੱਥੇ?
ਭਾਜੀ, ਮੈਂ ਹੁਣੇ ਵੈਰੀਫਾਈ ਕਰਾ ਦਿੰਦਾ, ਅਫਸਰਾਂ ਨੂੰ ਭੇਜ ਦਿੰਦਾ ਆ।
ਜੀ।
ਜੇ ਜਿੱਦਾਂ ਵੀ ਹੋਊਗਾ ਤੇ ਜੇ ਇਹਨਾਂ ਨੇ ਮਤਲਬ ਲੀਗਲ ਹੋਊਗੀਆਂ ਤਾਂ ਫਿਰ ਤਾਂ ਠੀਕ ਹੈ। ਜੇ ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ, ਉਹ ਮੈਂ ਚੈੱਕ ਕਰਵਾ ਕੇ ਤੇ ਆਪਾਂ ਜੋ ਬਣਦੀ ਕਾਰਵਾਈ ਕਰਾ ਦਿੰਦੇ ਜੀ।
ਜੀ। ਅ, ਸਰ, ਕਿਤੇ ਨਾ ਕਿਤੇ ਰਮਨ ਅਰੋੜੇ ਦੇ ਵੀ ਵਿੱਚ ਇਸ ਟਾਈਮ ਸ਼ਹਿ ਦੱਸੀ ਜਾ ਰਹੀ ਸੀਗੀ ਇਸ ਗੱਲ ਦੇ ਵਿੱਚ। ਚਲੋ ਐਮਐਲਏ ਸਾਹਿਬ ਤਾਂ ਜੇਲ੍ਹ ਦੇ ਅੰਦਰ ਚਲੇ ਗਏ ਆ, ਕਈ ਕਾਰਪੋਰੇਸ਼ਨ ਦੇ ਹੋਰ ਨੁਮਾਇੰਦੇ ਵੀ ਜਿਹੜੇ ਵਿੱਚ ਆਏ ਆ, ਉਹਨਾਂ ਦੇ ਵੀ ਨਾਮ ਆ ਰਹੇ ਆ, ਪਰ ਜੇ ਵਿਜੀਲੈਂਸ ਇਸ ਗੱਲ ਦੀ ਸਰਚ ਕਰੇ ਦੁਬਾਰਾ ਤੇ ਹੋਰ ਵੀ ਜਿਹੜੇ ਆ ਕਾਰਪੋਰੇਸ਼ਨ ਦੇ ਜਿਹੜੇ ਵਿਅਕਤੀ ਆ ਇਹਦੇ ਵਿੱਚ ਸਾਹਮਣੇ ਆਣਗੇ, ਕਿਹੜੇ ਕਿਹੜੇ ਲੋਕੀ ਜਿਹੜੇ ਇਨਲੀਗਲ ਕਲੋਨੀਆਂ ਨੂੰ ਸਪੋਰਟ ਕਰਦੇ ਆ।
Incoming voice call.
ਕਿ ਤੁਹਾਡੇ ਵੱਲੋਂ ਸਰ ਇਸ ਤਰ੍ਹਾਂ ਦੀ ਕੋਈ ਚੀਜ਼ ਕੀਤੀ ਜਾਏਗੀ?
ਭਾਜੀ, ਕੀਤੀ ਜਾਏਗੀ। ਜਿਹੜਾ ਬੰਦਾ ਰੋਂਗ ਆ, ਗਲਤ ਆ, ਦੇਖੋ ਜੇਲ੍ਹਾਂ 'ਚ ਬੈਠੇ ਜੀ, ਤੇ ਆਪਾਂ ਗਲਤ ਕੋਈ ਹੋਣ ਨਹੀਂ ਦੇਣਾ।
ਪਰ ਸਰ, ਕਿਤੇ ਇਹ ਤਾਂ ਨਹੀਂ ਜਿਹੜੀ ਤੁਹਾਡੀ ਸਰਕਾਰ ਹੈ, ਕਿਤੇ ਇਹ ਤਾਂ ਨਹੀਂ ਕਿ ਜਿਹੜੀ ਤੁਹਾਡੀ ਸਰਕਾਰ ਹੈ ਉਹ ਜਾਣ ਬੁੱਝ ਕੇ ਇਹ ਚੀਜ਼ ਕਰ ਰਹੀ ਹੈ ਕਿ ਅ, ਰਮਨ ਅਰੋੜਾ ਨੂੰ ਅੰਦਰ ਕਰ ਦਿੰਦੇ ਆ ਪਰ ਕਾਲੇ ਕੰਮ ਜਿਹੜੇ ਆ ਉਹ ਚੱਲਦੇ ਰਹਿੰਦੇ, ਉਹ ਤੇ ਬੰਦ ਹੀ ਨਹੀਂ ਹੁੰਦੇ?
ਤੇ ਮੈਂ ਹੁਣੇ।
ਜਿਸ ਤਰ੍ਹਾਂ ਹੁਣ ਇਹ ਕਲੋਨੀ ਹੈ, ਥੋੜੇ ਦਿਨ ਪਹਿਲੇ, ਚਾਰ ਦਿਨ ਪਹਿਲੇ ਸਾਡੇ ਵੱਲੋਂ ਜਾਂ ਦੋ ਦਿਨ ਪਹਿਲੇ ਸਾਡੇ ਵੱਲੋਂ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ। ਹੁਣ ਜਦੋਂ ਦੋ
Incoming voice.
ਆਮ ਇਨਸਾਨਾਂ ਨਾਲ ਖੜੀ ਹੈ ਜੀ। ਐਵੇਂ ਦੀ ਕੋਈ ਗੱਲ ਨਹੀਂ ਜੀ ਕਿ ਕਾਲੇ ਧੰਦਿਆਂ ਦੀ ਜੋ ਬਣਦੀ ਗੱਲ, ਜੇ ਉਹਨਾਂ ਨੇ ਆਪਣਾ ਐਮਐਲਏ ਅੰਦਰ ਦੇ ਦਿੱਤਾ ਗਲਤ ਕੰਮ ਕਰਦੇ ਨੂੰ, ਤੇ ਭਾਜੀ ਉਹ ਕਿਸੇ ਨੂੰ ਬਖਸ਼ੂਗੀ ਨਹੀਂ। ਆਮ ਆਦਮੀ ਪਾਰਟੀ, ਜਿਹੜਾ ਰੋਂਗ ਹੈ ਉਹ ਅੰਦਰ ਜਾਊਗਾ ਜੀ, ਤੇ ਜੋ ਸੱਚ ਸੱਚ ਹੈ ਉਹ ਕਲੀਅਰ ਹੋਊਗਾ ਜੀ, ਸਾਹਮਣੇ ਆਊਗਾ ਜੀ।
ਸਰ, ਕੀ ਤੁਹਾਡੇ ਵੱਲੋਂ ਇਸ ਖਬਰ ਦੀ ਅਪਡੇਟ ਦੁਬਾਰਾ ਦਿੱਤੀ ਜਾਏਗੀ? ਜਦੋਂ ਤੁਹਾਨੂੰ ਕਾਲ ਕਰਨ ਤੁਸੀਂ ਦੱਸੋਗੇ ਸਰ ਕੀ ਕਾਰਵਾਈ ਹੋਈ ਕੀ ਨਹੀਂ?
ਭਾਈ ਦੋ ਦਿਨਾਂ ਦੇ ਵਿੱਚ ਤੁਹਾਨੂੰ ਦੱਸ ਦੂੰਗਾ ਜੀ, ਤੁਸੀਂ ਕਾਲ ਕਰੋ ਜਦੋਂ ਮਰਜ਼ੀ ਜੀ।
ਠੀਕ ਹੈ ਜੀ, ਓਕੇ। ਸੋ ਤੁਸੀਂ ਦੇਖ ਸਕਦੇ ਹੋ ਕਿ ਡਿਪਟੀ ਮੇਅਰ ਮਲਕੀਤ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ, ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਤੁਸੀਂ ਦੋ ਦਿਨਾਂ ਬਾਅਦ ਮੈਨੂੰ ਜਿਹੜਾ ਦੁਬਾਰਾ ਕਾਲ ਕਰ ਲਓ, ਅਸੀਂ ਤੁਹਾਨੂੰ ਦੱਸ ਦਾਂਗੇ ਕੀ ਜਿਹੜੀ ਕਾਰਵਾਈ ਹੈ ਕੀਤੀ ਗਈ ਕਿ ਨਹੀਂ ਕੀਤੀ ਗਈ। ਜਦੋਂ ਪਿਛਲੀ ਖਬਰ ਕੀਤੀ ਸੀ ਉਸ ਸਮੇਂ ਤੁਹਾਨੂੰ ਦੱਸ ਦਈਏ ਕਿ ਡਿਪਟੀ ਮੇਅਰ ਨੇ ਜਿਹੜਾ ਸਾਡਾ ਫੋਨ ਨਹੀਂ ਚੱਕਿਆ ਸੀਗਾ, ਹੋ ਸਕਦੇ ਹੈ ਕਿਤੇ ਬਿਜ਼ੀ ਹੋਣਗੇ, ਪਰ ਹੁਣ ਜਿਹੜਾ ਉਹਨਾਂ ਨੇ ਫੋਨ ਚੱਕਿਆ ਤੇ ਗੱਲ ਵੀ ਸੁਣੀ ਹੈ, ਉੱਥੇ ਉਹਨਾਂ ਨੇ ਕਿਹਾ ਕਿ ਮੈਂ ਬਣਦੀ ਜਿਹੜੀ ਹੈ ਕਾਰਵਾਈ ਜ਼ਰੂਰ ਕਰਾਵਾਂਗਾ। ਉੱਥੇ ਪ੍ਰਸ਼ਾਸਨ ਨੂੰ ਵੀ ਇੱਕ ਬੇਨਤੀ ਹੈ ਕਿ ਅੱਧੇ ਨਾਲੋਂ ਜ਼ਿਆਦਾ ਜਿਹੜਾ ਹੈ ਕਰਪਸ਼ਨ ਜਿਹੜੀ ਹੈ ਸਿਰਫ ਕਾਰਪੋਰੇਸ਼ਨ ਹੀ ਕਰਦੀ ਹੈ, ਇਨਲੀਗਲ ਕਲੋਨੀਆਂ ਕਾਰਪੋਰੇਸ਼ਨ ਕੱਢਦੀ ਹੈ, ਨਕਸ਼ੇ ਇਨਲੀਗਲ ਪਾਸ ਜਿਹੜੇ ਆ ਉਹ ਵੀ ਕਾਰਪੋਰੇਸ਼ਨ ਕਰਦੀ ਹੈ। ਜੇ ਸਰਕਾਰ ਕਾਰਪੋਰੇਸ਼ਨ ਵੱਲ ਸਹੀ ਤਰੀਕੇ ਨਾਲ ਧਿਆਨ ਦੇ ਦੇਵੇ ਤੇ ਹੋ ਸਕਦਾ ਕਿ ਜਲੰਧਰ ਸੱਚ ਵਿੱਚ ਜਿਹੜੀ ਹੈ ਸਮਾਰਟ ਸਿਟੀ ਬਣ ਜੇ, ਤੇ ਜਿਹੜੇ ਗਰੀਬ ਲੋਕ, ਜਿਹੜੇ ਗਰੀਬ ਤਬਕੇ ਦੇ ਲੋਕ, ਜਿਹੜੇ ਰੁਪਈਆ ਰੁਪਈਆ ਜੋੜ ਕੇ ਸੋਚਦੇ ਆ ਕਿ ਸਾਡੇ ਸਿਰ ਦੇ ਉੱਪਰ ਜਿਹੜੀ ਇੱਕ ਛੱਤ ਆ ਜਾਵੇ, ਤੇ ਜਿਹੜੇ ਇਸ ਤਰ੍ਹਾਂ ਦੇ ਡੀਲਰ ਨੇ ਜਿਹੜੇ ਸੁਦਰਸ਼ਨ ਪਾਰਕ ਤੇ ਜਿਹੜੇ ਰਹਿੰਦੇ ਨੇ ਸੰਧੂ ਵਰਗੇ, ਇਹ ਲੋਕਾਂ ਦੇ ਘਰ ਜਿਹੜੇ ਉਸ ਟਾਈਮ ਤਾਂ ਬਣਾ ਦਿੰਦੇ ਨੇ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਆਂਦੇ ਸਮੇਂ ਦੇ ਵਿੱਚ ਲੋਕਾਂ ਨੂੰ ਉਸ ਚੀਜ਼ਾਂ ਦਾ ਬਹੁਤ ਜ਼ਿਆਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਹਾਈ ਵੋਲਟੇਜ ਜਿਹੜੀਆਂ ਤਾਰਾਂ ਜਾ ਰਹੀਆਂ ਵਾ, ਇਹ ਵੀ ਜਿਹੜੀਆਂ ਲੋਕਾਂ ਨੂੰ ਕਿਤੇ ਨਾ ਕਿਤੇ ਨੁਕਸਾਨ ਦੇਣਗੀਆਂ। ਹੁਣ ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜੀ ਸਾਰੀਆਂ ਚੀਜ਼ਾਂ ਉੱਤੇ ਜਿਹੜੀ ਸਰਕਾਰ ਹੈ ਕਦੋਂ ਜਿਹੜੀ ਹੈ ਕਾਰਵਾਈ ਕਰਦੀ ਹੈ ਜਾਂ ਕਾਰਵਾਈ ਹੁੰਦੀ ਵੀ ਹੈ ਕਿ ਇਹ ਸਾਰੀਆਂ ਚੀਜ਼ਾਂ ਸਿਰਫ ਗੱਲਾਂ ਦੇ ਵਿੱਚ ਹੀ ਰਹਿਣਗੀਆਂ। ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।